ਤਰ੍ਹਾਂ ਦੇ ਮਾਰਦੇ ਸੀ ਡੂੰਘੇ ਡੰਗ ਨੀ, ਜਿਹੜੇ ਨੈਣਾਂ ਨੂੰ ਸਤਾਉਂਦੀ ਸੀ ਤੂੰ ਗੱਲਾਂ ਗੁੱਝੀਆਂ। ਤੇਰੇ ਨਖਰੇ ਸੂਲੀ ਦੇ ਉੱਤੇ ਦਿੱਤੇ ਟੰਗ ਨੀ, ਦਿੱਤੀਆਂ ਸਿਫਾਰਸ਼ਾਂ ਮੜਾਉਂਦੀ ਫਿਰਦੀ, ਦਿੱਤੀਆਂ ਸਿਫਾਰਸ਼ਾਂ ਮੜਾਉਂਦੀ ਫਿਰਦੀ, ਮਿਹਣੇ ਮਾਰਦੀ ਰਕਾਨੇ ਤੂੰ ਜਵਾਨੀ ਰੁੱਤ ਨੂੰ। ਨਾਕੀ ਉੱਤੇ ਫਿਰਦੀ ਨਚਾਉਂਦੀ ਨਖਰੇ, ਨੀ ਤੂੰ ਜੁੱਤੀ ਥੱਲੇ ਰੱਖਦੀ ਜੱਟਾਂ ਦੇ ਪੁੱਤ ਨੂੰ। ਐਦੂੰ ਬਾਅਦ ਕੁੜੀ ਦਾ ਅੰਤਰਾ ਆ ਜਾਂਦਾ ਵੀ ਕੁੜੀ ਕੀ ਕਹਿੰਦੀ ਆ ਮੂਹਰੋਂ। ਮੁੱਛ ਦੇ ਮਰੋੜੇ ਤੇ ਦਿਲਾਂ ਨੂੰ ਸੁੱਟ ਜੇ, ਇੰਨੀ ਵੀ ਨੀ ਸਸਤੀ ਜਵਾਨੀ ਨਾਰ ਦੀ। ਚਾਰ ਕੁ ਦਿਨਾਂ ਚ ਤੂੰ ਲੈ ਪਿੱਛੇ ਲੱਗਿਆ, ਯਾਰੀ ਵੀ ਛੱਡੇਗਾ ਕੱਲੇ ਕੱਲੇ ਯਾਰ ਦੀ। ਮੁੱਲ ਲੈ ਕੇ ਹੁਸਨਾਂ ਨੂੰ ਆ ਗਈ ਰੱਬ ਤੋਂ, ਸੋਹਣਿਆ ਜਵਾਨੀ ਤਾਈਓ ਠਾਠਾਂ ਮਾਰਦੀ। ਹਿੰਡ ਭੰਨੇ ਤਾਂ ਮੰਨੂਗੀ ਤੇਰੀ ਮਾੜੀ ਜਿੱਦ ਨੂੰ, ਵੇ ਮੈਂ ਗੱਲਾਂ ਦੇ ਸਹਾਰੇ ਦੁਨੀਆ ਨੀ ਚਾਰਦੀ। ਹੁਣ ਮੁੰਡੇ ਨੇ ਨਾ ਸੁਣ ਲਿਆ, ਉਹ ਵੀ ਕਿੱਥੇ ਰਿਹਾ ਜਾਂਦਾ ਹੈ, ਉਹਦਾ ਆਪ ਹੋ ਗਿਆ ਅੱਗੋਂ। ਕਹਿੰਦਾ, ਹੋ ਗਏ ਚੈਲੰਜ ਹੁਣ ਖੁੱਲ੍ਹੇ ਬੱਲੀਏ, ਤੇਰੀ ਆਦਤ ਛੇੜੂਗੀ ਹੁਣ ਸੁੱਤੇ ਸ਼ੇਰ ਨੂੰ। ਅੱਜ ਤੱਕ ਹਾਰੀ ਨਾ ਸੀ ਗੱਲ ਵੱਖਰੀ, ਅੱਜ ਤੱਕ ਹਾਰੀ ਨਾ ਸੀ ਗੱਲ ਵੱਖਰੀ, ਨੋਟਿਸ ਕਰੀਂ ਤੂੰ ਗੱਲ ਥੋੜ੍ਹੀ ਦੇਰ ਨੂੰ। ਤੇਰੇ ਜ਼ੁਲਫਾਂ ਦੇ ਜਾਲਾਂ 'ਚ ਨਾ ਕੱਟਾਂ ਕੈਦ ਨੂੰ, ਥੋੜ੍ਹਾ ਵੱਸ 'ਚ ਰੱਖੀਂ ਤੂੰ ਤੇਰੀ ਲੰਮੀ ਗੁੱਤ ਨੂੰ। ਨਾਕੀ ਉੱਤੇ ਫਿਰਦੀ।